ਸੇਲ, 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 31,000, 21,000, 11,000, 5100 ਦੇ ਵਿੱਚ ਭਾਰਤ ਸਰਕਾਰ ਦੇ ਕਾਰਡਾਂ ਦੀ ਸੇਲ।
ਤੁਸੀਂ ਕਾਰਡ ਬਣਾਉਣ ਦੇ ਪੈਸੇ ਲੈਂਦੇ ਹੋ ਤੇ ਇਦਾਂ ਹੀ ਤੁਸੀਂ ਜਿਹੜੀ ਕਿ ਨੋਟਾਂ ਦੀ ਮਸ਼ੀਨ ਘਰ ਚਲਾ ਰਹੇ ਹੋ।
ਮੇਰੀ ਐਂਟੀ ਕਰਪਸ਼ਨ ਐਂਟੀ ਕ੍ਰਾਈਮ ਜਿਹੜੀ ਸੰਸਥਾ ਹੈ, ਅੱਜ ਦੀ ਨਹੀਂ ਹੈ, ਇਹ ਬਹੁਤ ਸਾਲਾਂ ਦੀ ਰਜਿਸਟ੍ਰੇਸ਼ਨ ਹੈ। ਇਹ ਜਿਹੜੀ ਸੰਸਥਾ ਹੈ, ਇਸ ਸੰਸਥਾ ਦੇ ਵਿੱਚ ਅਸੀਂ ਲੋਕ ਭਲਾਈ ਦੇ ਕੰਮ ਕਰਦੇ ਹਾਂ।
ਪੁਲਿਸ ਡਿਪਾਰਟਮੈਂਟ ਦੇ ਕਾਰਡ ਦੀ ਸੇਲ ਲੱਗੀ ਹੈ। ਇਹ ਜਿਹੜੀ ਸੇਲ ਹੈ, ਠੱਗ ਰਾਜਨ ਰਾਣਾ ਤੇ ਠੱਗ ਮਨੀਸ਼ ਗੁਪਤਾ, ਜਿਹੜਾ ਪੰਜਾਬ ਪੁਲਿਸ ਦੀ ਬੈਲਟ ਲਾ ਕੇ ਕਦੀ ਵਿਜੀਲੈਂਸ ਦਾ ਅਧਿਕਾਰੀ ਬਣ ਜਾਂਦਾ ਹੈ, ਕਦੀ ਸੀਆਈਏ ਇੰਚਾਰਜ ਬਣ ਜਾਂਦਾ ਹੈ।
ਇਹ ਰਿਸ਼ਵ ਕਨੌਜੀਆ ਦੇ WhatsApp chat ਤੋਂ ਹੈ, ਕਿਉਂਕਿ ਐਂਟੀ ਕਰਪਸ਼ਨ ਦੇ ਕਾਰਡ ਉਹੀ ਬਣਾਉਂਦਾ ਸੀਗਾ, ਨਿਯੁਕਤੀ ਵੀ ਉਹੀ ਰੱਦ ਕਰਦਾ ਸੀਗਾ ਤੇ ਕਾਰਡ ਵੀ ਉਹੀ ਬਣਾਉਂਦਾ ਸੀਗਾ। ਇਹ ਮੈਨੂੰ ਕੱਲ ਪਤਾ ਲੱਗਿਆ ਕਿ ਐਂਟੀ ਕਰਪਸ਼ਨ ਦੇ ਜਾਲੀ ਕਾਰਡ ਬਣਾ ਰਿਹਾ ਹੈ, ਕਿਉਂਕਿ ਆ ਜਿਹੜੇ ਥਾਣੇ ਦੇ ਬਾਹਰ ਫੋਟੋ ਪਾ ਰਿਹਾ ਹੈ, ਇਹਨੇ ਆਪਣਾ ਕਾਰਡ ਬਣਾਇਆ ਹੋਇਆ ਹੈ ਚੇਅਰਮੈਨ ਦਾ। ਇਹ ਬੰਦੇ ਜਿਹੜੇ ਕਹਿ ਰਹੇ ਪੈਸੇ ਲਿੱਤੇ ਆ, ਮੈਨੂੰ ਕਿਸੇ ਨੇ ਪੈਸੇ ਦਿੱਤੇ ਆ ਜਾਂ ਮੈਂ ਕਿਸੇ ਨੂੰ ਜਾਣਦਾ ਪਰਸਨਲੀ? ਮੈਨੂੰ ਕੋਈ ਵੀ ਨਹੀਂ ਜਾਣਦਾ। ਸਾਰੀ ਟੀਮ ਇਹਦੀ ਕੀਤੀ ਹੋਈ ਹੈ, ਕ੍ਰੀਏਟ ਕੀਤਾ ਹੋਇਆ ਸਾਰਾ ਇਹਨੇ ਟੀਮ।
ਪੈਸੇ ਲੈ ਲੈ ਕੇ ਵੀ ਤੁਹਾਡਾ ਜਿਹੜਾ ਸਰਕਾਰੀ ਕੰਮ ਕੋਈ ਨਹੀਂ ਰੁਕੂਗਾ, ਤੁਹਾਡਾ ਟੂਲ ਟੈਕਸ ਮਾਫ ਹੋਊਗਾ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਇਹ ਇਹਨਾਂ ਨੇ ਸੇਲ ਲਾਈ ਹੈ।
ਆਹ ਲੋਕਾਂ ਨੂੰ ਦੇਖੋ, ਕਾਰਡ ਦੇ ਰਿਹਾ ਮੇਰੇ ਬਣਾ ਕੇ ਜਾਲੀ। ਆਹ ਕਾਰਡ ਬਣਾ ਰਿਹਾ, ਲੋਕਾਂ ਨੂੰ ਬਣਾ ਕੇ ਦੇ ਰਿਹਾ, ਜਦ ਕਿ ਇਹ ਮੈਨੂੰ ਕਹਿ ਰਿਹਾ ਕਿ ਮੇਰੀ ਸੰਸਥਾ ਜਾਲੀ ਹੈ, ਕਾਰਡ ਆਪ ਬਣਾ ਕੇ ਦੇ ਰਿਹਾ। ਇਹਨਾਂ ਨੇ ਲੋਕਾਂ ਨੂੰ ਜਦੋਂ ਬਲੈਕਮੇਲ ਕਰਨ ਜਾਣਗੇ ਕਿ ਮੈਂ ਚੇਅਰਮੈਨ ਹਾਂ, ਮੇਰੇ ਕੋਲ ਕਾਰਡ ਹੈ, ਇਹ ਕਾਰਡ ਲੈ ਕੇ ਜਾਣਗੇ ਤਾਂ ਹੀ ਬਲੈਕਮੇਲ ਕਰਨਗੇ ਆਪਣੀ ਫੋਟੋ ਲਾ ਕੇ। ਮੈਂ ਥੋੜਾ ਬਲੈਕਮੇਲ ਕਰਨ ਜਾਂਦਾ ਲੋਕਾਂ ਨੂੰ। ਆਪਣੇ ਆਪ ਨੂੰ ਲਿਖਦਾ ਮੈਂ ਕੱਪੜੇ ਦਾ ਵਪਾਰੀ। ਕਿਹੜਾ ਕੱਪੜੇ ਦਾ ਵਪਾਰ ਕਰਦਾ ਚੋਰਾ ਤੂੰ, ਠੱਗ? ਕਿਹੜਾ ਕੱਪੜੇ ਦਾ ਵਪਾਰ ਕਰਦਾ ਤੂੰ? ਤੂੰ ਸਾਰੀ ਦਿਹਾੜੀ ਬਲੈਕਮੇਲ ਕਰਦਾ ਹੈ।
ਕੱਲ ਬਸਤੀ ਜੋਧੇਵਾਲ ਥਾਣੇ ਦੇ ਬਾਹਰ ਇੱਕ ਸਮਾਜ ਸੇਵਕ ਰਿਸ਼ਭ ਕਨੌਜੀਆ ਦੇ ਵੱਲੋਂ ਇੱਕ ਰਾਣਾ ਸ਼ਿਵ ਸੈਨਾ ਜਿਹੜੇ ਸਮਾਜ ਸੇਵਕ ਨੇ, ਉਹਨਾਂ ਦੇ ਉੱਤੇ ਆਰੋਪ ਲਾਏ ਗਏ ਸੀਗੇ ਕਿ ਇਹ ਵਿਜੀਲੈਂਸ ਦਾ ਕਾਰਡ ਬਣਾ ਕੇ ਲੋਕਾਂ ਦੇ ਨਾਲ ਡਰਾਉਂਦੇ ਨੇ, ਲੋਕਾਂ ਦੇ ਕੋਲੋਂ ਪੈਸੇ ਠੱਗਦੇ ਨੇ ਤੇ ਉਹਨਾਂ ਦਾ ਕਾਰਡ ਬਣਾਉਣ ਦੇ ਲਈ 1100, 3100, 5100, 51,000 ਇਦਾਂ ਦੇ ਜਿਹੜੇ ਕਿ ਪੈਸੇ ਠੱਗਦੇ ਨੇ। ਉਹਨਾਂ ਦੇ ਵੱਲੋਂ ਰਿਸ਼ਭ ਕਨੌਜੀਆ ਆਰੋਪ ਲਾਏ ਗਏ ਸੀਗੇ। ਪਰ ਅੱਜ ਜਦੋਂ ਰਾਣਾ ਜਿਹੜੇ ਹੈਗੇ ਨੇ, ਉਹਨਾਂ ਦੇ ਨਾਲ ਅੱਜ ਗੱਲਬਾਤ ਕਰਦੇ ਹਾਂ ਐਸੇ ਕਿਹੜੇ ਆਰੋਪ। ਸਰ, ਰਾਣਾ ਜੀ, ਇਹ ਕਿਹੜੇ ਆਰੋਪ ਲਾਏ ਜਾ ਰਹੇ ਸੀ ਰਿਸ਼ਭ ਕਨੌਜੀਆ ਵੱਲੋਂ? ਤੁਸੀਂ ਇੱਕ ਸੰਸਥਾ ਜੀ ਬਣਾਈ, ਕੋਈ ਐਨਜੀਓ ਬਣਾਈ, ਐਂਟੀ ਕਰਪਸ਼ਨ, ਕੋਈ ਇਦਾਂ ਦਾ ਹੈਗਾ ਕੋਈ, ਤੁਸੀਂ ਕਾਰਡ ਬਣਾ ਕੇ ਦਿੰਦੇ ਹੋ, ਪ੍ਰਵਾਸੀਆਂ ਦਾ ਵੀ ਤੁਸੀਂ ਬਣਾ ਕੇ ਦਿੱਤਾ ਹੋਇਆ ਵਾ ਕਿ ਉਹ ਵੀ ਸਾਰੇ ਉੱਥੇ ਪਹੁੰਚੇ ਹੋਏ ਸੀ ਕੱਲ ਬਸਤੀ ਜੋਧੇਵਾਲ ਥਾਣੇ ਬਾਹਰ। ਉਹਨਾਂ ਦਾ ਇਹ ਕਹਿਣਾ ਸੀਗਾ ਕਿ ਤੁਸੀਂ ਕਾਰਡ ਬਣਾਉਣ ਦੇ ਪੈਸੇ ਲੈਂਦੇ ਹੋ ਤੇ ਇਦਾਂ ਹੀ ਤੁਸੀਂ ਜਿਹੜੀ ਕਿ ਨੋਟਾਂ ਦੀ ਮਸ਼ੀਨ ਘਰ ਚਲਾ ਰਹੇ ਹੋ।
ਨੋਟਾਂ ਦੀ ਮਸ਼ੀਨ ਤਾਂ ਦੇਖੋ ਜੀ, ਦੇਖੋ, ਪਹਿਲੀ ਗੱਲ ਤੇ ਮੇਰੀ ਐਂਟੀ ਕਰਪਸ਼ਨ ਐਂਟੀ ਕ੍ਰਾਈਮ ਜਿਹੜੀ ਸੰਸਥਾ ਹੈ, ਅੱਜ ਦੀ ਨਹੀਂ ਹੈ, ਇਹ ਬਹੁਤ ਸਾਲਾਂ ਦੀ ਰਜਿਸਟ੍ਰੇਸ਼ਨ ਹੈ।
ਇਹ ਪੂਰਾ ਮਾਮਲਾ ਕੀ ਹੈ?
ਇਹ ਜਿਹੜੀ ਸੰਸਥਾ ਹੈ, ਇਸ ਸੰਸਥਾ ਦੇ ਵਿੱਚ ਅਸੀਂ ਲੋਕ ਭਲਾਈ ਦੇ ਕੰਮ ਕਰਦੇ ਹਾਂ, ਜਿਹਦੇ ਵਿੱਚ ਅਸੀਂ ਉਹਦੇ ਵਿੱਚ ਕਿਸੇ ਬੰਦੇ ਨੂੰ ਕੋਈ ਲੋੜ ਪੈਂਦੀ ਹੈ ਜਾਂ ਕਿਸੇ ਹੈਲਪ ਦੀ ਲੋੜ ਪੈਂਦੀ ਹੈ, ਇਹ ਜਿਹੜੀ ਸੰਸਥਾ ਰਜਿਸਟਰਡ ਹੋਈ ਹੈ, ਇਹ ਅਸੀਂ ਨਹੀਂ ਕਰਾਈ, ਇਹ ਗਵਰਨਮੈਂਟ ਨੇ ਸਾਨੂੰ ਕਰਕੇ ਰਜਿਸਟਰਡ ਕਰਕੇ ਦਿੱਤੀ ਹੋਈ ਹੈ। ਉਹਦਾ ਇਹ ਸਰਟੀਫਿਕੇਟ ਹੈ, ਪ੍ਰੂਫ ਹੈ। ਜਿਹੜੇ ਕਹਿੰਦਾ ਇਹ ਜਾਲੀ ਹੈ,
ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਕੋਈ ਕਾਰਡ ਕੂਡ ਬਣਾਉਂਦੇ ਹੋ ਤੁਸੀਂ ਤੇ ਉਸ ਤੋਂ ਬਾਅਦ ਪੈਸੇ 11,000 ਹੋ ਗਿਆ, 15,000 ਹੋ ਗਿਆ, ਅਲੱਗ-ਅਲੱਗ ਰਕਮਾਂ ਤੁਸੀਂ ਬੰਨੀਆਂ ਹੋਈਆਂ ਨੇ।
ਬੰਨੀਆਂ ਦੇਖੋ, Anti Corruption Anti Crime Cell के नेशनल प्रेसिडेंट राजन राणा, चेयरमैन ऋषभ कनौजिया, उप प्रमुख शिव कुमार की अगुवाई में चंदन कुमार टिब्बा रोड को एंटी क्राइम सेल की इसकी नियुक्ति और एक पत्र और सर्टिफिकेट रद्द किया जाता है। इसकी जानकारी सभी दफ्तर में भेजी गई है। ਇਹ ਰਿਸ਼ਭ ਕਨੌਜੀਏ ਦੇ WhatsApp chat ਤੋਂ ਹੈ, ਕਿਉਂਕਿ ਐਂਟੀ ਕਰਪਸ਼ਨ ਦੇ ਕਾਰਡ ਉਹੀ ਬਣਾਉਂਦਾ ਸੀਗਾ, ਨਿਯੁਕਤੀ ਵੀ ਉਹੀ ਰੱਦ ਕਰਦਾ ਸੀਗਾ ਤੇ ਕਾਰਡ ਵੀ ਉਹੀ ਬਣਾਉਂਦਾ ਸੀਗਾ। ਇਹ ਮੈਨੂੰ ਕੱਲ ਪਤਾ ਲੱਗਿਆ ਕਿ ਇਹ ਐਂਟੀ ਕਰਪਸ਼ਨ ਦੇ ਜਾਲੀ ਕਾਰਡ ਬਣਾ ਰਿਹਾ ਹੈ, ਕਿਉਂਕਿ ਇਹ ਜਿਹੜੇ ਥਾਣੇ ਦੇ ਬਾਹਰ ਫੋਟੋ ਪਾ ਰਿਹਾ ਹੈ, ਇਹਨੇ ਆਪਣਾ ਕਾਰਡ ਬਣਾਇਆ ਹੋਇਆ ਵਾ ਚੇਅਰਮੈਨ ਦਾ। ਉਸ ਦਰਮਿਆਨ ਇੱਕ ਲੋਕਾਂ ਨੂੰ ਕਾਰਡ ਬਣਾ ਕੇ ਬਲੈਕਮੇਲ ਕਰਦਾ ਸੀ। ਮੈਨੂੰ ਕੱਲ ਪਤਾ ਲੱਗਿਆ ਜਿਹੜੇ ਬੰਦੇ ਇਹਨੇ ਖੜਾਏ ਹੋਏ ਆ, ਸਾਰੇ ਬੰਦੇ ਇਹਦੇ ਆਪਣੇ ਆ। ਇਹ ਬੰਦੇ ਜਿਹੜੇ ਕਹਿ ਰਹੇ ਪੈਸੇ ਲਿੱਤੇ ਆ, ਮੈਨੂੰ ਕਿਸੇ ਨੇ ਪੈਸੇ ਦਿੱਤੇ ਆ ਜਾਂ ਮੈਂ ਕਿਸੇ ਨੂੰ ਜਾਣਦਾ ਪਰਸਨਲੀ? ਮੈਨੂੰ ਕੋਈ ਵੀ ਨਹੀਂ ਜਾਣਦਾ। ਸਾਰੀ ਟੀਮ ਇਹਦੀ ਕੀਤੀ ਹੋਈ ਹੈ, ਕ੍ਰੀਏਟ ਕੀਤਾ ਹੋਇਆ ਸਾਰਾ ਇਹਨੇ ਟੀਮ। ਜਦ ਕਿ ਇਹ ਕਹਿ ਰਿਹਾ ਕਿ ਪੈਸੇ ਮੈਂ ਲੈਂਦਾ ਸੀ, ਪੈਸੇ ਤਾਂ ਇਹ ਮੇਰੇ ਕੋਲ ਲੈਂਦਾ ਸੀਗਾ, ਕਿਉਂਕਿ ਚੋਰ ਹੈ, ਬਲੈਕਮੇਲਰ ਹੈ। ਜਿਹੜੀ ਮੇਰੀ ਐਂਟੀ ਕਰਪਸ਼ਨ ਸੰਸਥਾ ਹੈ, ਉਹਦਾ ਦੇਖੋ ਮੋਟਿਵ ਕੀ ਹੈ। हमारा संगठन एक समूह है जो समाज के लिए लगातार सेवाएं प्रदान करता है। हम न सिर्फ लोगों की मदद करते हैं, बल्कि उन्हें इनकी समस्या का समाधान भी करते हैं। इसका हमारा लक्ष्य समाज को सुधारना है और इसलिए हम आपका स्वागत करते हैं। और यदि आप हमारे संगठन के साथ जुड़ना चाहते हैं, हमारे साथ जुड़ने के लिए आप समाज के लिए एक महत्वपूर्ण योगदान दे सकते हैं और उन लोगों की मदद कर सकते हैं। विनीत करता राजन राणा।
ਅੱਛਾ, ਇਹ Anti Corruption Anti Crime Cell ਇਹ ਕਾਹਦੇ ਵਾਸਤੇ ਤੁਸੀਂ ਬਣਾਈ ਹੈ?
ਇਹ ਮੈਂ ਅੱਜ ਦੀ ਨਹੀਂ ਬਣਾਈ, ਇਹ ਮੈਂ ਘੱਟੋ ਘੱਟ 15 ਸਾਲ ਤੋਂ ਪਹਿਲਾਂ ਰਜਿਸਟ੍ਰੇਸ਼ਨ ਕਰਾਈ ਸੀਗੀ। ਉਸ ਲਈ ਇੱਕ ਸਾਡੇ ਮਨ 'ਚ ਇੱਛਾ ਸੀਗੀ ਕੋਈ ਇੱਦਾਂ ਦੀ ਐਨਜੀਓ ਬਣਾਈ ਜਾਵੇ ਜਿਹਦੇ 'ਚ ਆਪਾਂ ਇੱਕ ਪਲੇਟਫਾਰਮ ਤੇ ਬੰਦਿਆਂ ਨੂੰ ਇਕੱਠੇ ਕਰ ਸਕੀਏ, ਜਿਨ੍ਹਾਂ ਨਾਲ ਕੋਈ ਸਮਾਜ ਦੇ ਵਿੱਚ ਧੱਕਾ ਹੁੰਦਾ ਹੈ ਜਾਂ ਜਿਨ੍ਹਾਂ ਦੀ ਸੁਣਵਾਈ ਨਹੀਂ ਹੁੰਦੀ ਜਾਂ ਜਿਨ੍ਹਾਂ ਲਈ ਕੋਈ ਆਪਾਂ ਕੋਈ ਥੰਬ ਬਣ ਸਕੀਏ। ਜਿਹੜੀ ਇਹ ਸੰਸਥਾ ਇਸ ਕਰਕੇ ਅਸੀਂ ਬਣਾਈ ਸੀ ਔਰ ਉਹਦਾ ਮੋਟਿਵ ਇਹ ਸੀਗਾ ਕਿ ਸਮਾਜ ਦੇ ਵਿੱਚ ਅਸੀਂ ਕੰਮ ਕਰ ਸਕੀਏ। ਜਿਹੜੀ ਸੰਸਥਾ ਹੈ ਸਾਡੀ, ਅਸੀਂ ਇੱਕ ਬਜ਼ੁਰਗਾਂ ਲਈ ਟਿਫਨ ਸੇਵਾ ਸ਼ੁਰੂ ਕੀਤੀ ਹੈ। ਕੋਈ 60 ਸਾਲ ਦੇ ਉੱਪਰ ਬਜ਼ੁਰਗ ਹੈ, ਉਹਨਾਂ ਦੇ ਬੱਚੇ ਉਹਨਾਂ ਨੂੰ ਖਾਣਾ ਨਹੀਂ ਦਿੰਦੇ, ਸਾਨੂੰ ਫੋਨ ਕਰਨ, ਅਸੀਂ ਉਹਨਾਂ ਲਈ ਟਿਫਨ ਸੇਵਾ ਦੇ ਕੇ ਆਉਂਦੇ ਹਾਂ। ਔਰ ਜਿਹੜੇ ਅਸੀਂ ਸਮਾਜ ਭਲਾਈ ਦੇ ਲੋਕਡਾਊਨ ਦੇ ਵਿੱਚ ਜਿੰਨਾ ਕੰਮ ਮੈਂ ਕੀਤਾ ਹੈ, ਮੇਰਾ ਖਿਆਲ ਆਪਣੇ ਕੋਲੋਂ ਸਾਰਾ ਕੰਮ ਕੀਤਾ, ਕਿਸੇ ਕੋਲ ਚੁਆਨੀ ਨਹੀਂ ਲਿੱਤੀ। ਲੋਕਡਾਊਨ ਨੇ ਲੋਕਾਂ ਦੀ ਸੇਵਾ ਕੀਤੀ ਹੈ। ਹੋਰ ਵੀ ਕਦੀ ਕਿਸੇ ਨੂੰ ਕੋਈ ਸਿਵਲ ਹਸਪੀਟਲ ਦੇ ਵਿੱਚ ਅਸੀਂ ਦੁੱਧ ਦੀ ਸੇਵਾ ਕਈ ਸਾਲ ਕਰਦੇ ਰਹੇ ਹਾਂ। ਉੱਥੇ ਬੰਦਾ ਮੇਰੇ ਨਾਲ ਜਾਂਦਾ ਰਿਹਾ। ਆਹ ਲੋਕਾਂ ਨੂੰ ਦੇਖੋ ਕਾਰਡ ਦੇ ਰਿਹਾ ਮੇਰੇ ਬਣਾ ਕੇ ਜਾਲੀ, ਆਹ ਕਾਰਡ ਬਣਾ ਰਿਹਾ, ਲੋਕਾਂ ਨੂੰ ਬਣਾ ਕੇ ਦੇ ਰਿਹਾ, ਜਦ ਕਿ ਇਹ ਮੈਨੂੰ ਕਹਿ ਰਿਹਾ ਕਿ ਮੇਰੀ ਸੰਸਥਾ ਜਾਲੀ ਹੈ। ਕਾਰਡ ਆਪ ਬਣਾ ਕੇ ਦੇ ਰਿਹਾ, ਕਾਰਡ ਆਪ ਬਣਾ ਕੇ ਦੇ ਰਿਹਾ ਲੋਕਾਂ ਨੂੰ।
ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਪੁਲਿਸ ਦੇ ਕਾਰਡ, ਪੁਲਿਸ ਦੇ ਥੱਲੇ ਪੰਜਾਬ ਪੁਲਿਸ ਦਾ ਸਾਈਨ ਲਾਇਆ ਹੋਇਆ ਵਾ, ਸਟਿੱਕਰ ਲਾਏ ਹੋਏ ਆ, ਭਾਰਤ ਸਰਕਾਰ ਲਾਇਆ ਹੋਇਆ ਵਾ। ਡਰਾਉਣ ਦੀ ਕੋਸ਼ਿਸ਼ ਕਰ ਰਹੇ ਹੋ ਤੁਸੀਂ? ਤੁਸੀਂ ਡਰਾਉਣ ਦੀ ਕੋਸ਼ਿਸ਼ ਕਰਦੇ ਲੋਕਾਂ ਨਹੀਂ, ਤੁਸੀਂ ਡਰਾ ਰਹੇ ਹੋ, ਤੁਸੀਂ ਉਹਨਾਂ ਦਾ ਆਰੋਪ ਹੈ।
ਨੂੰ? ਉਹਦਾ ਮੇਰੇ ਤੇ ਆਰੋਪ ਹੈ ਨਾ, ਗਨਮੈਨ।
ਹਾਂ, ਉਹ ਕਹਿੰਦੇ ਪੈਸੇ ਠੱਗੇ ਆ, ਕਹਿੰਦੇ ਲੋਕਾਂ ਜਿਹੜਾ ਆਂਦਾ ਵਾ ਚੱਲ ਉਹਦਾ ਕਾਰਡ ਬਣਾ, ਜਿਹੜਾ ਆਂਦਾ ਚੱਲ ਉਹਦਾ ਕਾਰਡ।
ਕਾਰਡ ਮੈਂ ਨਹੀਂ ਬਣਾਉਂਦਾ, ਕਾਰਡ ਇਹ ਬਣਾਉਂਦਾ। ਚੱਲ ਇਹ ਬਣਾ ਹੈ।
ਤੁਹਾਡੇ ਕੋਲ ਹੈਗਾ ਕਾਰਡ ਇਸ ਟਾਈਮ?
ਮੇਰੇ ਕੋਲ ਕੋਈ ਕਾਰਡ ਨਹੀਂ ਹੈਗਾ। ਕਾਰਡ ਆਹ ਦੇਖੋ ਨਾ, ਆਹ ਕਾਰਡ ਦਾ ਹੀ ਹੈ।
ਤੇ ਫਿਰ ਨਹੀਂ, ਤੇ ਫਿਰ ਕਾਰਡ ਕਿੱਦਾਂ ਬਣਾ ਰਹੇ ਤੁਸੀਂ?
ਮੈਂ ਥੋੜਾ ਬਣਾ ਰਿਹਾ ਯਾਰ, ਉਹ ਬਣਾ ਰਿਹਾ ਕਾਰਡ ਮੇਰੀ ਸੰਸਥਾ।
ਉਹਨਾਂ ਦਾ ਕਹਿਣਾ ਹੈ, ਸਾਡਾ ਨਹੀਂ ਕਹਿਣਾ। ਕਿੱਦਾਂ ਬਣਾ ਰਿਹਾ ਕਾਰਡ?
ਉਹਦੇ ਕੋਲੋਂ ਮੈਂ ਉਹਨੂੰ ਸਰਟੀਫਿਕੇਟ ਦਿੱਤਾ ਸੀ, ਕਹਿੰਦਾ ਭਾਈ।
ਇਹ ਤੁਸੀਂ ਬਣਾ ਕੇ ਦਿੱਤਾ ਉਹਨਾਂ ਦਾ ਕਾਰਡ?
ਮੈਂ ਨਹੀਂ ਬਣਾ ਕੇ ਦਿੱਤਾ ਉਹਨੂੰ, ਆਪ ਹੀ ਬਣਾਇਆ ਉਹਨੇ।
ਹੈ, ਉਹ ਕਿੱਦਾਂ ਬਣਾ ਲਿਆ ਕਾਰਡ?
ਉਹਨੇ ਆਪ ਬਣਾਇਆ ਹੈ।
ਜਾਂ ਤੁਹਾਡੀ ਅਥਾਰਟੀ ਲੈਟਰ ਤਾਂ ਹੋਣੀ, ਸਾਈਨ ਹੀ ਨਹੀਂ ਹੋਣੇ ਤੁਹਾਡੇ।
ਯਾਰ ਮੇਰੇ ਸਾਈਨ ਕੋਈ ਹੈ ਨਹੀਂ ਤੁਹਾਡੀ ਲੈਟਰ ਤੇ, ਕੋਈ ਮੇਰੇ ਸਾਈਨ ਨਹੀਂ ਹੈਗੇ।
ਕਿੱਥੇ ਦਿਖਾਓ, ਇੱਥੇ ਹੈਗਾ ਕੋਈ ਸਾਈਨ ਇੱਥੇ ਤੁਹਾਡੇ ਕੋਲ? ਹੈਗੇ ਕੋਈ ਉਹਦਾ ਪ੍ਰੂਫ ਹੈਗਾ ਕੋਈ ਸਾਈਨ ਦਾ?
ਮੇਰੇ ਕੋਲ ਸਾਈਨ ਕੀ, ਕਾਰਡ ਹੀ ਦੇਖੋ, ਪਤਾ ਨਹੀਂ ਕਿੱਥੋਂ ਕਢਾ ਕੇ ਉਹਨੇ ਲਾਇਆ ਹੈ। ਇਹ ਕਿੰਨੇ ਸਾਲ ਪੁਰਾਣਾ ਕਾਰਡ ਹੈ, ਇਹ ਦੇਖੋ ਫੋਟੋ, ਕਿੰਨੇ ਸਾਲ ਪੁਰਾਣਾ ਕਾਰਡ ਹੋਊਗਾ।
ਵੈਲਿਡਿਟੀ ਵੀ ਹੁੰਦੀ ਹੈ ਇਹਦੀ ਕੋਈ, ਜੇ ਤੁਸੀਂ ਸੰਸਥਾ ਬਣਾਈ ਆਪਣੀ।
ਹਾਂ, ਇੱਕ ਸਾਲ ਦੀ ਵੈਲਿਡਿਟੀ ਹੁੰਦੀ ਹੈ ਔਰ ਕਾਰਡ ਦੇ ਪਿੱਛੇ ਲਿਖਿਆ ਜਾਂਦਾ ਹੈ ਕਿ ਇਹ ਕਾਰਡ का गलत उपयोग कोई करेगा, उसका खुद जिम्मेवार होगा। ਬਾਕੀ ਇਹ ਕਹਿ ਰਿਹਾ ਹੈ ਕਿ ਇਹ
ਅੱਛਾ, ਤੁਹਾਡੇ ਕੋਈ ਨਹੀਂ ਕਾਰਡ ਹੈਗਾ, ਫਿਰ ਇਹਦੇ ਕੋਲ ਕਿੱਦਾਂ ਆ ਗਿਆ ਕਾਰਡ?
ਮੇਰੇ ਕੋਲ ਕਾਰਡ ਦੀ ਮੈਨੂੰ ਕੀ ਲੋੜ ਹੈ? ਮੈਂ ਜਿੰਦਾ ਜਾਗਦਾ ਕਾਰਡ ਆ, ਮੈਂ ਕਾਰਡ ਕੋਈ ਲੋਕਾਂ ਨੂੰ ਬਲੈਕਮੇਲ
ਜਿੰਦਾ ਜਾਤ ਦਾ ਕਾਰਡ ਤਾਂ ਚਲੋ ਇੱਕ ਹੁੰਦਾ ਤਾਂ ਨਿਸ਼ਾਨ ਤਾਂ ਹੁੰਦਾ, ਜਿਵੇਂ ਮੈਂ ਪੱਤਰਕਾਰ ਹਾਂ, ਮੇਰੇ ਕੋਲ ਕਾਰਡ ਹੈਗਾ।
ਨਹੀਂ, ਮੈਂ ਨਹੀਂ ਰੱਖਦਾ। ਮੈਂ ਨਹੀਂ ਕਾਰਡ ਰੱਖਦਾ, ਮੈਂ ਕਾਰਡ ਰੱਖਦਾ ਹੀ ਨਹੀਂ।
ਕਾਰਨ ਫਿਰ
ਮੈਨੂੰ ਕੀ ਲੋੜ ਹੈ ਕਾਰਡ ਰੱਖਣ ਦੀ? ਮੈਂ ਕੋਈ ਲੋਕਾਂ ਨੂੰ ਬਲੈਕਮੇਲ ਕਰਨਾ ਹੈ? ਇਹਨਾਂ ਨੇ ਲੋਕਾਂ ਨੂੰ ਜਦੋਂ ਬਲੈਕਮੇਲ ਕਰਨ ਜਾਣਗੇ ਕਿ ਮੈਂ ਚੇਅਰਮੈਨ ਆ, ਮੇਰੇ ਕੋਲ ਕਾਰਡ ਹੈ, ਇਹ ਕਾਰਡ ਲੈ ਕੇ ਜਾਣਗੇ ਤਾਂ ਹੀ ਬਲੈਕਮੇਲ ਕਰਨਗੇ ਆਪਣੀ ਫੋਟੋ ਲਾ ਕੇ।
ਉਹ ਤੁਸੀਂ ਨਹੀਂ ਨਹੀਂ ਨਹੀਂ, ਬਲੈਕਮੇਲ ਦੀ ਗੱਲ ਹੀ ਨਹੀਂ ਹੈਗੀ।
ਮੈਂ ਥੋੜਾ ਬਲੈਕਮੇਲ ਕਰਨ ਜਾਂਦਾ ਲੋਕਾਂ ਨੂੰ।
ਤੁਸੀਂ ਤੁਹਾਡੇ ਕੋਲ ਕਾਰਡ ਕਿਉਂ ਨਹੀਂ ਹੈਗਾ?
ਮੇਰੇ ਕੋਲ ਕਾਰਡ ਨਹੀਂ ਹੈਗਾ, ਮੈਂ ਕਾਰਡ ਬਣਾਉਂਦਾ ਹੀ ਨਹੀਂ। ਨਕਲੀ ਕਾਰਡ ਇਹ ਬਣਾਉਂਦਾ, ਇਹ ਮੇਰੀ ਸੰਸਥਾ ਦਾ ਨਕਲੀ ਕਾਰਡ ਬਣਾਉਂਦਾ, ਮੈਂ ਤਾਂ ਬਣਾਉਂਦਾ ਹੀ ਨਹੀਂ। ਨਕਲੀ ਕਾਰਡ ਇਹ ਬਣਾਉਂਦਾ ਵਾ, ਲੋਕਾਂ ਨੂੰ ਬਲੈਕਮੇਲਰ ਹੈ, ਠੱਪਾ ਲੱਗਾ ਹੋਇਆ ਤੇ ਪਹਿਲਾਂ ਪੁਲਿਸ ਨੂੰ ਬਲੈਕਮੇਲ ਕਰਦਾ ਸੀ, ਫਿਰ ਲੋਕਾਂ ਨੂੰ ਪ੍ਰਾਈਵੇਟ ਤੇ ਆ ਗਿਆ। ਇਹ ਜਾ ਕੇ ਪੈਸੇ ਮੰਗਦਾ ਲੋਕਾਂ ਕੋਲੋਂ, ਜਿਹੜੀ ਇੱਥੇ ਜਿੱਥੇ ਚੱਲ ਜਾਵੇ ਉੱਥੇ ਚਲਾ ਲੈਂਦਾ ਹੈ। ਕਿਉਂਕਿ ਮੇਰੇ ਨਾਲ ਇਹਦੀ ਬਹੁਤ ਪੁਰਾਣੀ ਦੋਸਤੀ ਸੀ, ਭੁੱਖਾ ਮਰਦਾ ਸੀ। ਵਿਆਹ ਇਹਦਾ ਮੈਂ ਕਰਾਇਆ ਦਾ ਟੇਬਲ ਦੇ ਵਿੱਚ, ਲੋਕਡਾਊਨ ਦੇ ਵਿੱਚ ਵਿਆਹ ਇਹਦਾ ਮੈਂ ਕਰਾਇਆ। ਉੱਥੇ ਮੈਨੂੰ ਆਪਣੇ ਸਹੁਰਿਆਂ ਦੇ ਘਰ ਲੈ ਗਿਆ, ਕਹਿੰਦਾ ਭਾਈ ਮੈਨੂੰ ਕਿਹਨੇ ਕੁੜੀ ਦੇਣੀ ਹੈ, ਤੁਸੀਂ ਮੇਰੇ ਨਾਲ ਚਲੋ। ਤੁਸੀਂ ਕਹ ਰਾਜਨ ਰਾਣੇ ਨਾਲ ਮੈਂ ਕੰਮ ਕਰਦਾ, ਕੱਪੜੇ ਦਾ ਵਪਾਰ ਕਰਦਾ। ਮੈਂ ਆਪਣੇ ਆਪ ਨੂੰ ਲਿਖਦਾ ਮੈਂ ਕੱਪੜੇ ਦਾ ਵਪਾਰੀ।
ਨਹੀਂ। ਹੂੰ
ਕਿਹੜਾ ਕੱਪੜੇ ਦਾ ਵਪਾਰ ਕਰਦਾ ਚੋਰਾ ਤੂੰ, ਠੱਗ?
ਹੂੰ
ਕਿਹੜਾ ਕੱਪੜੇ ਦਾ ਵਪਾਰ ਕਰਦਾ ਤੂੰ? ਤੂੰ ਸਾਰੀ ਦਿਹਾੜੀ ਬਲੈਕਮੇਲ ਕਰਦਾ ਹੈ। ਦੋ ਗਨਮੈਨ ਤੂੰ ਰੱਖੇ ਹੋਏ ਸੀ, ਜਨਾਨੀ ਤੇਰੀ ਪੰਜਾਬ ਪੁਲਿਸ ਦੇ ਵਿੱਚ ਹੈ, ਤੂੰ ਲੋਕਾਂ ਦੇ ਨੁਕਤੇ ਚੀਨੀ ਲੱਭ ਕੇ ਉਹਨਾਂ ਨੂੰ ਬਲੈਕਮੇਲ ਕਰਦਾ ਹੈ। ਬਸ ਤੈਨੂੰ
ਨਹੀਂ, ਉਹ ਬੈਲਟ ਵੀ ਜਿਹੜੀ ਪਾਈ ਹੋਈ ਸੀ, ਬੈਲਟ ਕਿੱਥੋਂ? ਇੱਕ ਮਨੀਸ਼ ਨਾਮ ਲੈ ਰਹੇ ਸੀਗੇ।
ਹਾਂ, ਇਹਨੇ ਪਿੱਛੇ ਕੋਈ ਮਨੀਸ਼ ਗੁਪਤੇ ਨੂੰ ਜਿੱਦਾਂ ਮੈਨੂੰ ਕਹਿੰਦਾ,
ਨਹੀਂ, ਤੁਹਾਡੇ ਨਾਲ ਹੈਗਾ ਕੋਈ? ਇਹ ਤਾਂ ਕੋਈ ਮਨੀਸ਼ ਵਗੈਰਾ ਕੋਈ ਤੁਹਾਡੇ ਸਾਥੀ ਹੈਗੇ ਕੋਈ?
ਸਾਡਾ ਇਕੱਠਾ ਹੀ ਦੋਸਤ ਸੀਗੇ, ਇਕੱਠੇ ਹੀ ਦੋਸਤ ਸੀ ਮਨੀਸ਼ ਕੁਮਾਰ ਗੁਪਤਾ, ਪੈਟਰੋਲ ਪੰਪ ਦੇ ਮਾਲਕ ਨੇ ਉਹ।
ਕੀ ਕੀ ਨਾਮ ਸੀ ਉਹਨਾਂ ਦਾ? ਹਾਂ, ਮਨੀਸ਼ ਕੁਮਾਰ ਗੁਪਤਾ। ਉਹ ਵੀ, ਹਾਂ, ਉਹ ਵੀ ਪੈਸੇ ਕਰੇ ਉਹਨਾਂ ਦਾ ਵੀ ਆਰੋਪ ਲਾਏ ਜਾ ਰਹੇ।
ਉਹ ਪੈਸੇ ਆਹ ਇਹ ਚੋਰ ਬੰਦੇ ਕੋਲ ਪੈਸੇ ਲਊਗਾ, ਕਰੋੜਾਂ ਦੀ ਉਹਦੀ ਟਰਨਓਵਰ ਹੈ। ਇਹ ਉਹਦੇ ਕੋਲ ਜਾ ਕੇ ਖਾਂਦਾ ਪੀਂਦਾ ਸੀ, ਕਦੀ ਉਹਨੂੰ ਕਹਿੰਦਾ ਸੀ ਮੈਨੂੰ 200 ਦੇ ਦਿਓ, ਕਦੀ ਕਹਿੰਦਾ ਸੀ 500 ਦੇ ਦਿਓ। ਹੁਣ ਉੱਥੇ ਦਾਲ ਨਹੀਂ ਗਲੀ, ਉਹਦੇ ਕੋਲ ਐਕਟਿਵਾ ਇੱਕ ਲੈ ਗਿਆ ਫਾਈਨਾਂਸ ਕਰਕੇ, ਐਕਟਿਵਾ ਦੇ ਪੈਸੇ ਪੂਸੇ ਨਹੀਂ ਦਿੱਤੇ, ਉਹਨੇ ਪਰਚਾ ਦਰਜ ਕਰਾਤਾ, 7 ਦਿਨ ਜੇਲ੍ਹ 'ਚ ਲਾ ਕੇ ਆਇਆ ਬੰਦਾ। ਉਸ ਦਰਮਿਆਨ ਇਹਦੀ ਮੈਂ ਮਦਦ ਕੀਤੀ ਆਊਟ ਆਫ ਦਾ ਵੇ ਜਾ ਕੇ। ਮਨੀਸ਼ ਗੁਪਤਾ ਦੇ ਅਸੀਂ ਐਂਟੀ ਹੋ ਗਏ। ਉੱਥੇ ਵਕੀਲ ਵੀ ਮੈਂ ਕਰਕੇ ਦਿੱਤਾ, ਐਡਵੋਕੇਟ ਸੰਜੀਵ ਮਲਹੋਤਰਾ। ਸੰਜੀਵ ਮਲਹੋਤਰੇ ਦੀ ਹਜੇ ਤੱਕ ਫੀਸ ਨਹੀਂ ਦਿੱਤੀ ਇਹਨੇ। ਉਹ ਕਹਿੰਦਾ ਮੈਂ ਬਾਹਰ ਆਉਂਗਾ ਭਾਜੀ, ਦੇ ਦਾਂਗਾ ਫੀਸ ਮੈਂ, ਤੁਸੀਂ ਇੱਕ ਵਾਰੀ ਮੈਨੂੰ ਕਢਾਓ।
ਉਹ ਕਹਿੰਦੇ ਪੁਲਿਸ ਦੀ ਬੈਲਟ ਪਾ ਕੇ ਰੋਹਬ ਦਿਖਾਣਾ, ਪਾਰਟੀਆਂ 'ਚ ਜਾਣਾ ਐ ਪੂਰੀ ਪੂਰੀ।
ਉਹ ਬੈਲਟ ਤਾਂ ਫਿਰ ਇਹੀ ਦਿੰਦੇ ਨਾ, ਬੈਲਟਾਂ ਬੁਲਟਾਂ ਤਾਂ ਸਾਰਾ ਕੁਝ ਉਹਦੀ ਫਰਜ਼ੀ ਬਣਾ ਕੇ ਦਿੱਤੀ ਹੋਣੀ ਨੇ ਬੈਲਟ।
ਕਿੱਦਾਂ ਬੈਲਟ ਆ ਗਈ? ਮਤਲਬ ਫਰਜ਼ੀ ਬੈਲਟ ਬਣਾ ਕੇ ਤੁਸੀਂ ਕਿੰਨੇ ਬਣਾ ਕੇ ਦਿੱਤੀ?
ਇਹਦੀ ਜਨਾਨੀ ਪੰਜਾਬ ਪੁਲਿਸ ਹੈ, ਇਹਦੇ ਪੁਲਿਸ ਦੇ ਲਿੰਕ ਹੈ, ਗਨਮੈਨ ਇਹਦੇ ਕੋਲ ਸੀਗੇ, ਕੀ ਪਤਾ ਕੀ ਇਹਦੀ ਮਨਸ਼ਾ ਸੀ ਬੈਲਟ ਦੇਣ ਦੀ।
ਸਾਰਾ ਫਿਰ ਉਹੀ ਗਨਮੈਨ ਦਾ ਆ ਗਿਆ ਨਾ ਕਿੱਸਾ ਫਿਰ ਉੱਥੇ।
ਆਹ ਗਨਮੈਨ ਨਾਮ ਦੇ ਪੈਸੇ ਲਿੱਤੇ ਆ ਮੇਰੇ ਕੋਲੋਂ।
ਕਿੱਥੇ ਗਨਮੈਨ ਲੈਤੇ?
ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ ਮਹਾਰਾਜ ਮੇਰੇ।
ਦਿਖਾਓ ਕਿੱਥੇ ਹੈਗੇ। ਕਾਫੀ ਗੰਭੀਰ ਆਰੋਪ ਲਾ ਰਹੇ।
ਆਹ ਕਹਿੰਦਾ ਮੈਂ ਰਾਜਨ ਰਾਣੇ ਨੂੰ ਜਾਣਦਾ ਨਹੀਂ।
ਅੱਛਾ ਜੀ।
ਆਹ ਕੌਣ ਹੈ? ਆਹ ਐਂਟੀ ਕਰਪਸ਼ਨ ਦੇ ਲੋਕਾਂ ਨੂੰ ਜਾ ਕੇ ਕਾਰਡ ਵੰਡ ਰਿਹਾ, ਪੈਸੇ ਆਪ ਲੈ ਰਿਹਾ, ਨਾਮ ਮੇਰਾ ਲਾ ਰਿਹਾ ਹੈ।
ਪੈਸੇ ਕੋਈ ਆਏ ਤੁਹਾਨੂੰ ਇੱਧਰ?
ਮੈਨੂੰ ਕੋਈ ਪੈਸਾ ਨਹੀਂ ਆਇਆ, ਤੈਨੂੰ ਸਾਬਤ ਕਰ ਦੇ। ਜਿਹੜੇ ਬੰਦੇ ਕੱਲ ਪ੍ਰੈਸ ਕਾਨਫਰੰਸ ਕਰ ਰਿਹਾ, ਇੱਕ ਬੰਦੇ ਦਾ ਉੱਥੇ ਹੁੱਕਾ ਬਾਰ ਹੈ, ਹੁੱਕਾ ਬੁਲਾਉਂਦਾ ਬੰਦਾ, ਉਹ ਬੰਦਾ ਫੋਟੋ 'ਚ ਖੜਾ, ਮੈਂ ਕੱਲ ਦੇਖਿਆ। ਉਹ ਸ਼ਿਵ ਸੈਨਾ ਦੇ ਵਿੱਚ ਵੀ ਪਹਿਲਾਂ ਸੀਗਾ ਔਰ ਆਹ ਮੁੰਦਰੀ ਮੇਰੇ ਕੋਲ ਲੈ ਗਿਆ। ਕਹਿੰਦਾ ਭਾਜੀ ਮੈਂ ਅਫਸਰਾਂ ਦੇ ਮੇਰੀ ਸੈਟਿੰਗ ਹੈਗੀ ਹੈ, ਮੈਂ ਤੁਹਾਨੂੰ ਗਨਮੈਨ ਦਵਾ ਦਾਂਗਾ, ਦੋ ਮੇਰੇ ਕੋਲ ਹੈ, ਇੱਕ ਤੁਹਾਨੂੰ ਦਵਾ ਦਾਂਗਾ, ਐਂਟੀ ਕਰਪਸ਼ਨ ਤੁਹਾਡੀ ਹੈਗੀ ਹੈ।
ਪਰ ਉਹਨਾਂ ਵੱਲੋਂ ਕਹਿੰਦਾ ਤੁਹਾਡੀ ਸੈਟਿੰਗ ਹੈਗੀ ਹੈ ਜ਼ਿਆਦਾ ਤਾਂ ਅਸੀਂ ਕੰਮ ਕਰ ਤਾਂ ਤੁਸੀਂ ਕੰਮ ਕਰਵਾਉਂਦੇ ਹੋ ਲੋਕਾਂ ਦੇ।
ਮੇਰੀ ਕਿਹੜੀ ਕੰਮ, ਮੇਰੀ ਕਿਹੜੀ ਸੈਟਿੰਗ ਹੈ? ਮੈਂ ਵਪਾਰੀ ਬੰਦਾ, ਮੈਨੂੰ ਤਾਂ ਕੌਣ ਜਾਣਦਾ, ਮੈਂ ਵਪਾਰੀ ਬੰਦਾ, ਆਪਣਾ ਵਪਾਰ ਕਰਦਾ।
ਕਹਿੰਦੇ ਪੈਸੇ ਲੈਂਦੇ।
ਇਹ ਸਾਰੀ ਦਿਹਾੜੀ ਪੁਲਿਸ ਦੇ ਵਿੱਚ ਰਹਿੰਦਾ ਹੈ ਜਨਾਨੀ।
ਉਹ ਕਹਿੰਦੇ ਮਸ਼ੀਨ ਜਿਹੜੀ ਕੀ ਹੈ ਨੋਟਾਂ ਹੀ ਰੱਖੀ ਗਈ ਘਰੇ।
ਆਹ ਮੋਟਰ ਮਸ਼ੀਨ ਹੈਗੀ ਹੈ ਮੇਰੇ ਕੋਲ, ਵਪਾਰ ਕਰਦੇ ਆ, ਕਿਉਂ ਨਹੀਂ ਯਾਰ, ਸਾਰੀ ਦੁਨੀਆ ਕਰਦੀ ਹੈ। ਵਪਾਰ ਹੈਗੀ 2.5-3 ਕਰੋੜ ਦੀ ਸੇਲ ਸਾਡੇ ਕੋਲੋਂ ਜਿਹੜੀ ਸਾਡੀ ਹੈਗੀ ਹੈ, ਟਰਨਓਵਰ ਹੈ, ਵਪਾਰ ਕਰਦੇ ਆ, ਪੈਸੇ ਕਮਾਉਂਦੇ ਆ ਉਹਦੇ ਨਾਲ।
ਕਹਿੰਦੇ ਗੱਡੀਆਂ ਦੇ ਭਾਰਤ ਸਰਕਾਰ ਲਿਖਾਇਆ ਹੋਇਆ ਵਾ।
ਇਹਨੇ ਲਿਖਾਇਆ ਹੋਇਆ ਕਿਹੜੀ ਗੱਡੀ, ਗੱਡੀ ਆਪਣੀ ਤੇ ਲਿਖਾਇਆ ਹੋਣਾ।
ਕਹਿੰਦੇ ਐ ਰੋਬ ਨਾਲ ਜਾਂਦੇ ਟੂਲ ਪਲਾਜ਼ਾ ਤੇ ਤੁਸੀਂ ਉਹਨਾਂ ਕਹਿਣਾ ਕਿ ਤੁਸੀਂ ਜਾਂਦੇ ਟੋਲ ਟੋਲ ਨਾ ਜਾਂਦੇ ਕਹਿੰਦੇ ਤੁਸੀਂ।
ਆ ਜਾਂਦਾ ਰੋਬ ਨਾਲ, ਦੋ ਗਨਮੈਨ ਓਏ ਉਹ ਲੈ ਕੇ ਜਾਂਦਾ ਰੋਬ ਨਾਲ, ਦੋ ਗਨਮੈਨ ਦੇ ਕੋਲ ਹੈ, ਦੋ ਗਨਮੈਨ ਮੇਰੇ ਕੋਲ ਤਾਂ ਨਹੀਂ, ਦੋ ਗਨਮੈਨ ਹੁਣ ਖੋਹ ਲਿਆ ਪੁਲਿਸ ਨੇ ਕਿਉਂਕਿ ਠੱਗੀਆਂ ਮਾਰਦਾ ਸੀਗਾ, ਗਨਮੈਨ ਖੋਹ ਗਏ ਉਹਦੇ ਕੋਲੋਂ। ਉਸ ਤੋਂ ਬਾਅਦ ਐਂਟੀ ਕਰਪਸ਼ਨ ਦੇ ਹੁਣ
ਨਹੀਂ ਫੇਰ ਨਹੀਂ ਨਹੀਂ ਫੇਰ ਕੰਪਲੇਂਟ ਕਾਹਦੀ ਦਿੱਤੀ ਫਿਰ ਉਹਨਾਂ ਜੇ ਉਹ ਗਲਤ ਨਹੀਂ ਸੀ ਕਿਉਂ ਦੇਣ ਜਾਂਦੇ ਅਗਲੇ?
ਤੇ ਕੰਪਲੇਂਟ ਇਹ ਦਿੱਤੀ ਉਹਨੇ ਕਿ ਰਾਜਨ ਰਾਣਾ ਕਾਰਡ ਬਣਾਉਂਦਾ ਵਾ, ਠੱਗੀਆਂ ਮਾਰਦਾ ਹੈ, ਜਦ ਕਿ ਠੱਗੀਆਂ ਇਹ ਮਾਰ ਰਿਹਾ ਲੋਕਾਂ ਨਾਲ ਮੇਰਾ ਨਾਮ ਲੈ ਕੇ ਐਂਟੀ ਕਰਪਸ਼ਨ ਦਾ।
ਨਹੀਂ ਉਹ ਟੋਲ ਨਾ ਜਾਂਦੇ ਤੁਸੀਂ ਕਹਿੰਦੇ ਭਾਰਤ ਸਰਕਾਰ ਲਿਖਾਇਆ ਹੁੰਦਾ ਅੱਗੇ ਪੰਜਾਬ ਪੁਲਿਸ, ਪੰਜਾਬ ਪੁਲਿਸ ਲਿਖਾਈ ਹੁੰਦੀ ਹੈ।
ਉਹ ਕਿੰਨੇ ਟੋਰ ਨਾਲ ਜਾਂਦੇ, ਕੌਣ ਜਾਂਦਾ? ਮੈਂ ਤਾਂ ਕਦੀ ਗਿਆ ਹੀ ਨਹੀਂ ਪੰਜਾਬ ਪੁਲਿਸ ਕਦੀ ਲਿਖਾ ਕੇ ਕਿੱਥੇ ਮੂਤਰ ਗੱਡੀਆਂ ਚ ਲੱਗੇ ਐ।
ਕਹਿੰਦੇ ਅਫਸਰਾਂ ਕੋਲ ਜਾਈਦਾ ਵਾ ਉਹ ਕਹਿੰਦੇ ਅਫਸਰਾਂ ਕੋਲ ਜਾਈਦਾ ਐ ਟੋਲ ਨਾ ਜਾਈਦਾ ਕਿ ਮਹਿਕਮੇ ਦੇ ਬੰਦੇ ਆ।
ਇਹ ਜਾਂਦਾ, ਇਹ ਬਲੈਕਮੇਲਰ ਹੈ, ਇਹ ਬੇਸਿਕਲੀ ਬਲੈਕਮੇਲਰ ਹੈ। ਇਹਦਾ ਇਤਿਹਾਸ ਖੋਲੋ, ਮੇਰਾ ਇਤਿਹਾਸ ਖੋਲੋ, ਬਲੈਕਮੇਲਰ ਦੀ ਪਤਾ ਲੱਗ ਜੂ।
ਕੋਈ ਵੱਡੇ ਅਧਿਕਾਰੀ ਨੇ ਤੁਸੀਂ ਇਹਦੀ ਪੁਸ਼ਟੀ ਕੀਤੀ ਹੋਈ?
ਪਰ ਸਾਰੀ ਦੁਨੀਆ ਨੂੰ ਪਤਾ ਕਿੰਨੇ ਅਫਸਰਾਂ ਦੇ 14 ਆਈ
ਜਾਂਚ ਕਰਾਈ ਤੁਸੀਂ ਤੋਂ? ਅੱਛਾ, ਤੁਸੀਂ ਕਹਿੰਦੇ ਹੋ ਨਾ ਕਿ ਮੈਂ ਸੰਸਥਾ ਹੈਗੀ ਆ ਵਿਜੀਲੈਂਸ ਨੂੰ ਅਸੀਂ ਰਾਬਤਾ ਦਿੰਦੇ ਆ, ਇਤਲਾਹ ਦਿੰਦੇ ਆ।
ਵਿਜੀਲੈਂਸ ਨੂੰ ਰਾਬਤਾ ਨਹੀਂ ਦਿੰਦੇ ਅਸੀਂ। ਵਿਜੀਲੈਂਸ ਦੇ ਨਾਲ ਕੋਈ ਬੰਦਾ ਕੋਈ ਗਲਤ ਕੰਮ ਕਰਦਾ ਹੈ, ਅਸੀਂ ਲਿਖਿਆ ਹੈ, ਅਸੀਂ ਉਹਨਾਂ ਦੀ ਹੈਲਪ ਲੈਂਦੇ ਹਾਂ।
ਜਾਂਚ ਕਰਾਈ ਹੋਈ?
ਹੈ, ਅਸੀਂ ਕੀ ਜਾਂਚ ਕਰਾਣੀ, ਅਸੀਂ ਕੋਈ ਕ੍ਰਿਮੀਨਲ?
ਜਾਂਚ ਕਰਾਈ ਇਸ ਮਾਮਲੇ ਦੀ? ਇਹ ਕਾਰਡ ਜੋ ਬਣੇ ਸੀ, ਜੋ ਤੁਹਾਨੂੰ ਪਤਾ ਲੱਗਿਆ, ਤੁਹਾਨੂੰ ਕਿੱਦਾਂ ਪਤਾ ਲੱਗਿਆ ਕਾਰਡ?
ਮੈਨੂੰ ਕੱਲ ਪਤਾ ਲੱਗਿਆ, ਕੱਲ ਪਤਾ ਲੱਗਿਆ।
ਤੇ ਜਾਂਚ ਕਰਾਈ ਹੁਣ ਤਾਂ ਕੱਲ ਤੱਕ?
ਹੁਣ ਕਰਾਉਂਗਾ, ਹੁਣ ਕੱਲ ਤਾਂ ਪਤਾ ਲੱਗਿਆ, ਅੱਜ ਕਰਾਉਂਗਾ ਜਾਂਚ ਵੀ ਮੇਰੇ ਕਾਰਡ ਬਣਾ ਕੇ ਲੋਕਾਂ ਨੂੰ ਕਿੰਨੇ ਨੂੰ ਬਲੈਕਮੇਲ ਕਰ ਚੁੱਕਾ ਹੈ, ਕਿੰਨੇ ਕੋਲੋਂ ਪੈਸੇ ਲੈ ਚੁੱਕਾ ਹੈ, ਕਿ ਕਿੱਥੋਂ ਪੈਸੇ ਲਿੱਤੇ ਨੇ ਜਿਹੜੇ ਬੰਦੇ ਨੇ ਕੱਲ ਕਿੱਥੇ ਕਰਕੇ ਖੜਾਏ ਹੋਏ ਆ।
ਹਾਂ ਹੂੰ ਹੂੰ
ਇਹ ਸਾਰੇ ਬੰਦੇ ਤਾਂ ਇਹਦੇ ਹੀ ਹੈ।
ਹੂੰ ਨਹੀਂ ਉਹ ਤਾਂ ਤੁਸੀਂ ਸ਼ਿਵ ਸੈਨਾ 'ਚ ਵੀ ਸੀਗੇ, ਹੁਣ ਨਵੀਂ ਸੰਸਥਾ ਖੋਲ੍ਹ ਲਈ ਕੋਈ?
ਮੈਂ ਸ਼ਿਵ ਸੈਨਾ, ਮੇਰੀ ਤਾਂ ਅੱਜ ਦੀ ਨਹੀਂ ਖੁੱਲੀ। ਮੇਰੀ ਸ਼ਿਵ ਸੈਨਾ 'ਚ ਤਾਂ ਇਹ ਵੀ ਸੀਗਾ, ਮੈਂ ਵੀ ਸੀਗਾ, ਮੈਂ ਵਪਾਰ ਵਿੰਗ ਦਾ ਪ੍ਰਧਾਨ ਹਾਂ ਸ਼ਿਵ ਸੈਨਾ ਸਮਾਜਵਾਦੀ ਦਾ, ਮੈਂ ਹੈਗਾ।
ਤੇ ਸ਼ਿਵ ਸੈਨਾ 'ਚ ਵੀ ਸੀਗੇ ਤੁਸੀਂ? ਹੂੰ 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 ਉਹ ਛੱਡਤੀ ਉਹ ਤੇ ਤੁਹਾਨੂੰ ਵੀ ਤਾਂ ਤੁਹਾਡੇ ਕੋਲ ਵੀ ਗਨਮੈਨ ਸੀ, ਕਿੱਥੇ ਗਿਆ?
ਸ਼ਿਵ ਸੈਨਾ 'ਚ ਹੋਣਾ ਕੋਈ ਗਲਤ ਗੱਲ ਹੈ? ਹੈਗਾ, ਮੈਂ ਉਹਦਾ ਪ੍ਰਧਾਨ ਹਾਂ। ਹੁਣ ਮੈਂ ਮੇਰੇ ਕੋਲ ਇੱਕ ਗਨਮੈਨ ਸੀਗਾ, ਇਹਨੇ ਵਾਪਸ ਕਰਾਤਾ ਮੇਰਾ ਗਨਮੈਨ, ਮੇਰੀ ਝੂਠੀ ਕੰਪਲੇਂਟ ਦੇ ਕੇ।
ਮਤਲਬ ਇਹ ਇਸੇ ਗੁੱਸੇ 'ਚ ਲੈ ਕੇ ਤੁਸੀਂ ਹੁਣ ਉਹ ਵੀ ਵਾਪਸ ਕਰਾਤਾ?
ਮੈਂ ਥੋੜਾ ਕਰਾਇਆ ਤਾਂ ਆਪਣੇ ਆਪ ਹੀ ਹੋ ਗਿਆ। ਤੇ ਪਰਚਾ ਇਹਦੇ ਤੇ ਪਰਚਾ ਤਣਾਅ ਇਹ ਚੋਰ ਬੰਦਾ ਹੈ, ਬਲੈਕਮੇਲਰ ਹੈ।
ਉਹ ਕਿੱਦਾਂ ਤਣਾਅਪੂਰਨ ਕਿੱਦਾਂ ਹੋਇਆ ਤੁਹਾਡੇ ਦੋਨਾਂ 'ਚ?
ਮੇਰੇ ਕੋਲ ਪੈਸੇ ਦੀ ਮੰਗ ਕਰਦਾ ਸੀਗਾ ਕਿਉਂਕਿ ਸ਼ਿਵ ਸੈਨਾ ਸਮਾਜਵਾਦੀ ਚ ਇਹਨੂੰ ਮੈਂ ਹੀ ਲੈ ਕੇ ਗਿਆ ਸੀਗਾ। ਤੇ ਪਿੱਛੇ ਇਹਨੇ ਇੱਕ ਐਪਲੀਕੇਸ਼ਨ ਟਾਈਪ ਕਰਾ ਕੇ, ਇਹਦੇ ਹੱਥ ਦੀ ਟਾਈਪ ਹੈ ਐਪਲੀਕੇਸ਼ਨ, ਕਹਿੰਦਾ ਭਾਜੀ ਮੇਰਾ ਕੋਈ ਮੰਗੂ ਮੱਠ ਨਾਲ ਵਿਵਾਦ ਆ ਪੜੋ, ਮੇਰਾ ਮੰਗੂ ਮੱਠ ਨਾਲ ਵਿਵਾਦ ਹੋ ਗਿਆ ਸੀ ਕੋਈ, ਤੇ ਇਹਨੇ ਜਾ ਕੇ ਐਪਲੀਕੇਸ਼ਨ ਟਾਈਪ ਕਰਾ ਕੇ ਕਹਿੰਦਾ ਮੈਂ ਤੁਹਾਨੂੰ ਗਨਮੈਨ ਦਵਾ ਦੂੰਗਾ, ਮੇਰੀ ਪੁਲਿਸ 'ਤੇ ਪਹੁੰਚ ਹੈ, ਪੁਲਿਸ ਨਾਲ ਮੇਰੀ ਸੈਟਿੰਗ ਹੈ, ਪਰ ਥੋੜੇ ਬਹੁਤ ਤੁਹਾਨੂੰ ਪੈਸੇ ਖਰਚ ਲੋਗੇ।
ਪੁੱਠੀ ਹੈਗੀ ਹੈ।
ਮੈਂ ਕਿਹਾ ਯਾਰ ਥੋੜੇ ਬਹੁਤ ਗਿਫਟ, ਚਲੋ ਮੇਰੀ ਸੈਟਿੰਗ ਹੈ, ਮੇਰੀ ਕਿਸੇ ਦੀ ਸੈਟਿੰਗ ਹੈ ਜੀ, ਦੱਸੋ ਕਿ
ਉਹ ਕਹਿੰਦੇ ਤੁਹਾਡੀ ਸੈਟਿੰਗ ਹੈ, ਪੁਲਿਸ ਨਾਲ ਸੈਟਿੰਗ ਆ, ਉੱਠਣੀ ਬੈਠ ਰਹੀਆਂ ਤੁਸੀਂ ਪੁਲਿਸ ਮਹਿਕਮੇ ਕੀ ਕਹਿੰਦੇ ਏਦਾਂ ਫੋਨ ਜਾਂਦਾ ਵਾ, ਏਦਾਂ ਬੋਲਦੇ ਜੀ, ਇੱਥੋਂ ਉੱਥੋਂ ਬੋਲਦੇ ਜੀ, ਨਾਲ ਹੀ ਕੰਮ ਹੋ ਜਾਂਦਾ ਕਹਿੰਦੇ।
ਮੇਰੀ ਕੋਈ ਦਿਖਾ ਦਿਓ ਸਾਰੀ ਡੀਪੀ ਖੋਲ ਕੇ ਦੇ। ਨਹੀਂ ਨਹੀਂ, ਮੇਰੇ ਕੋਲ ਕਿਸੇ ਕਿਸੇ ਪੁਲਿਸ ਅਫਸਰ ਨੂੰ ਪੁੱਛ ਲਓ, ਅੱਜ ਤੱਕ ਮੈਂ ਕਿਸੇ ਨੂੰ ਫੋਨ ਕੀਤਾ ਜਾਂ ਮੇਰੇ ਕਿਸੇ ਪੁਲਿਸ ਅਫਸਰ ਦੇ ਕੋਲ ਆਣਾ ਜਾਣਾ? ਇਹਦੇ ਮੋਬਾਈਲ ਦੇਖੋ, 100 ਬੰਦੇ ਦੀ ਡੀਪੀ ਹੋਊਗੀ ਜਿਹੜਾ ਜਾ ਕੇ ਦਿਖਾ ਦਿੰਦਾ ਇਹੀ ਹੈ, ਇਹੀ ਅਫਸਰ ਹੈ।
ਇਹੀ ਐਸਐਚਓ ਹੈ, ਇਹੀ ਫਲਾਣਾ ਵਾ, ਆ ਦੇਖ, ਚੱਲ ਤੇਰਾ ਕੰਮ ਕਰਾਨਾ।
ਤੁਹਾਡੇ ਬਰਖਲਾਫ ਕਿਉਂ ਪਹੁੰਚ ਗਏ ਹੈਗੇ ਥਾਣੇ 'ਚ?
ਬਲੈਕਮੇਲ ਹੈ ਨਾ, ਬਲੈਕਮੇਲ ਕਰਨਾ ਚਾਹੁੰਦਾ ਮੈਨੂੰ, ਮੇਰੇ ਤੋਂ ਪੈਸੇ ਐਂਠਣਾ ਚਾਹੁੰਦਾ ਬਲੈਕਮੇਲ ਕਰਕੇ।
ਕੋਈ ਪ੍ਰੂਫ ਹੈਗਾ ਇਦਾਂ ਦਾ ਕੋਈ ਤੁਹਾਡੇ ਕੋਲ ਪੈਸੇ ਐਂਠ ਜਾਂਦਾ?
ਪੈਸੇ ਲੈ ਗਿਆ, ਪ੍ਰੂਫ ਕੀ ਦਵਾਂ?
ਤੁਹਾਡੇ ਕਿੰਨੇ ਪੈਸੇ ਲਏ?
ਆਹ ਦੇਖੋ, ਗੂਗਲ ਪੇ ਕੀਤੇ ਹੋਏ ਆ ਪੈਸੇ, ਆਹ ਮੁੰਦਰੀ ਲੈ ਗਿਆ ਮੇਰੇ ਕੋਲੋਂ, ਗੂਗਲ ਪੇ ਪੈਸੇ ਕੀਤੇ, ਹੋਰ ਕੀ ਪ੍ਰੂਫ ਦਵਾਂ ਤੁਹਾਨੂੰ? ਆ ਪੈਸੇ ਲੈ ਗਿਆ ਜਿਹੜੇ, ਪੈਸੇ ਹੀ ਹੈ, ਹੋਰ ਕੀ ਹੈ? ਜਿਹੜੇ ਸਕਰੀਨਸ਼ਾਟ ਹੈ ਪੈਸਿਆਂ ਦਾ ਹੀ ਹੈ। ਆ ਦੇਖੋ, ਆ ਮੇਰੇ ਨਾਲ ਰਹਿੰਦਾ ਸੀਗਾ, ਵੱਡੇ ਵੱਡੇ ਅਫਸਰਾਂ ਨਾਲ, ਕਦੀ ਕਿਹੜੇ ਮੁੰਡਿਆਂ ਨਾਲ ਫੋਟੋ, ਕਦੀ ਆ ਮਨੀਸ਼ ਗੁਪਤਾ ਹੈ, ਜਿਹਦੀ ਕਹਿੰਦਾ ਜੀ ਬੈਲਟ ਲਾਈ ਹੋਈ ਹੈ। ਆ ਜਾ ਕੇ ਉਹਦੇ ਨਾਲ ਜਾ ਕੇ
ਵੀਡੀਓ ਵੀ ਵਾਇਰਲ, ਫੋਟੋ ਵਾਇਰਲ ਹੋਈ ਸੀ ਇਹਨਾਂ ਦੀ।
ਉਹ ਬੈਲਟ ਕਹਿੰਦਾ ਲਾਈ ਹੋਈ ਇਹਨੇ, ਇਹ ਕਹਿੰਦਾ ਬੈਲਟ ਲਾਈ ਹੈ।
ਕਾਹਦਾ ਅਧਿਕਾਰ ਆ ਬੈਲਟ ਲਾਉਣ ਦਾ?
ਯਾਰ, ਹੁਣ ਮੈਨੂੰ ਕੀ ਪਤਾ।
ਪੁਲਿਸ ਵਾਲੇ ਆ।
ਇਹਦਾ ਇੰਟਰੋਗੇਸ਼ਨ ਕਰੋ ਇਹਦੀ, ਉਸ ਬੰਦੇ ਦੀ ਜਿਹੜਾ ਖੜਾ ਠੱਗ ਚੋਰ।
ਉਹ ਇਹਨੇ ਥੋੜਾ ਬੈਲਟ ਲਾਈ।
ਉਹ ਇਹਨੇ ਦਿੱਤੀ ਹੈ, ਇਹਨੇ ਦਿੱਤੀ ਉਹਨੂੰ ਬੈਲਟ, ਲਾ ਲੈ।
ਕੀ ਪ੍ਰੂਫ ਹੈਗਾ ਕੋਈ ਇਹਦਾ ਕੋਈ?
ਪ੍ਰੂਫ ਆਪਣੇ ਆਪ ਦਊਗਾ ਜਿਹੜੇ ਬੰਦੇ ਨੇ ਲਾਈ ਹੈ, ਮੈਨੂੰ ਕੀ ਲੋੜ ਹੈ?
ਤੇ ਜੇ ਉਹਨੂੰ ਬੁਲਾਓ ਫੋਨ।
ਮੈਂ ਕਿਉਂ ਬੁਲਾਵਾਂ? ਉਹ ਆਪਣੇ ਆਪ ਕਰੇਗਾ। ਮੈਂ ਦੂਜੇ ਦੇ ਨਹੀਂ, ਸਾਥੀ ਹੈ, ਸਾਰੇ ਸਾਥੀ ਹੈ, ਇਹ ਵੀ ਸਾਥੀ ਹੈ, ਇਹ ਸਾਰੇ ਸਾਥੀ ਹੈ।
ਸਾਥੀ ਤੁਹਾਡੇ ਦੱਸੇ।
ਆ ਮੇਰੇ ਦਾ ਇਹ ਵੀ ਸਾਥੀ ਹੈ, ਸਾਰੇ ਸਾਥੀ। ਹੋਰ ਫੋਟੋ ਦਿਖਾਣਾ। ਆ ਮੇਰੇ ਘਰ ਆ ਕੇ ਡਾਂਸ ਕਰਦਾ ਸ਼ਰਾਬਾਂ ਪੀ ਕੇ। ਆ ਮੇਰਾ ਫੋਨ ਦੇ ਯਾਰ ਇੱਕ ਮਿੰਟ। ਡਾਂਸ ਕਰਦਾ, ਸਾਰਾ ਕੁਝ ਕਰਦਾ ਹੈ, ਸਾਥੀ ਹੈਗਾ ਮੇਰਾ ਵੀ ਸਾਥੀ ਹੈ, ਬਰਾਬਰ ਦਾ ਸਾਥੀ ਹੈ। ਜੇ ਮੈਂ ਐਂਟੀ ਕਰਪਸ਼ਨ ਦੇ ਕਾਰਡ ਦੇ ਕਹਿੰਦਾ ਲੋਕਾਂ ਕੋਲ ਪੈਸੇ ਲੈਂਦਾ ਹੈ, ਤੇ ਪੈਸੇ ਲੈ ਕੇ ਇਹ ਵੀ ਬਰਾਬਰ ਦਾ ਲੈਂਦਾ ਹੋਣਾ।
ਆ ਕਿਹਦਾ ਕਾਰਡ ਆ? ਆਹ ਕਿਹਦਾ ਕਾਰਡ ਆ?
ਇਹ ਕਾਰਡ ਜਿਹੜਾ ਹੈਗਾ ਵਾ ਮੇਰੇ ਭਤੀਜੇ ਦਾ ਵਾ, ਅਭੀ ਦਾ, ਅਭੀ ਦਾ ਕਾਰਡ ਹੈ।
ਰਜਿਸਟਰਡ ਹੈਗਾ ਵਾ?
ਹੈ?
ਇਹ ਸੰਸਥਾ ਰਜਿਸਟਰਡ ਹੈਗੀ?
ਯਾਰ
ਆਹ ਤੁਸੀਂ ਭਾਰਤ ਸਰਕਾਰ ਕਿਉਂ ਲਿਖਾਇਆ?
ਆ ਭਾਰਤ ਸਰਕਾਰ ਕੀ ਲਿਖਾਇਆ, ਭਾਰਤ ਸਰਕਾਰ ਕੇ ਅਧੀਨ ਪੰਜੀਬੱਧ ਨਿਕਾਏ, ਠੀਕ ਹੈ। ਔਰ ਇਹ ਕਹਿ ਰਿਹਾ ਜਿਹੜਾ support vigilance and press, police department, corruption or legal offence support ਕਰਨੀ ਆਪਾਂ, ਨਾ ਕਿ ਇਹਨਾਂ ਨੂੰ ਜਾ ਕੇ ਇਹਨਾਂ ਨਾਮ ਲੈ ਕੇ ਆਪਾਂ ਬਲੈਕਮੇਲ ਕਰਨਾ ਹੈ। ਅਸੀਂ ਲੈਂਦੇ ਹਾਂ, ਵੀ ਟੇਕ ਹੈਲਪ, ਅਸੀਂ 24 ਘੰਟੇ ਹੈਲਪ ਲੈਂਦੇ ਹਾਂ ਫਰੋਮ ਪੁਲਿਸ ਦੀ, CBI the, vigilance the and other government department against corruption, ਨਾਲ ਪ੍ਰੈਸ ਦੀ ਵੀ ਲੈਂਦੇ ਹਾਂ। ਕੋਈ ਬੰਦਾ ਗਲਤ ਕੰਮ ਕਰਦਾ ਹੈ, ਅਸੀਂ ਉਹਨਾਂ ਨੂੰ ਦੱਸ ਸਕਦੇ ਹਾਂ ਜਾ ਕੇ। ਸਾਰੇ ਸਾਡੀ NGO ਹੈ।
ਕਿੰਨੇ ਕੁ ਬੰਦੇ ਹੁਣ ਤੁਸੀਂ ਇੱਦਾਂ ਕਿਤੇ ਕੋਈ ਕੀਤਾ, ਕੋਈ ਕੇਸ ਕੂਸ ਹੈ?
ਕੋਈ ਕੇਸ ਕੀ ਕਰਨਾ ਹੈ ਅਸੀਂ, ਸਾਡਾ ਅਸੀਂ ਕੁਛ ਨਹੀਂ ਕੀਤਾ, ਬਲੈਕਮੇਲਰ ਇਹ ਕਰਦਾ।
ਕਾਰਡ ਹੀ ਬਣਾਏ ਬਸ? ਤੁਸੀਂ ਕਾਰਡ ਹੀ ਬਣਾਇਆ।
ਚੋਰ ਹੈ।
ਇਹ ਕਿਹਦਾ ਵਾ?
ਓਏ, ਇਹ ਤਾਂ ਕਾਰਡ ਜਿਹੜਾ ਮੇਰੇ ਭਤੀਜੇ ਦਾ ਨਾ, ਜਿਹੜੀ ਮੇਰੀ ਇਹ ਮੈਂ ਬਣਾਇਆ।
ਕਿੰਨੇ ਬਣਾਇਆ ਕਾਰਡ?
ਅੱਛਾ। ਇਹ ਮੈਂ ਬਣਾਇਆ। ਜਿਹੜੇ ਬਾਕੀ ਇਹ ਕਾਰਡ ਦਿਖਾ ਇਹ ਤਾਂ ਮੈਂ ਹੀ ਮੈਂ ਕਹਿੰਦਾ ਇਹ ਕਾਰਡ ਮੈਂ ਬਣਾਇਆ, ਜਿਹੜੇ ਇਹ ਕਾਰਡ ਦਿਖਾ ਰਿਹਾ ਹੈ, ਇਹ ਕਾਰਡ ਇਹਨੇ ਆਪ ਬੰਦਿਆਂ ਦੇ ਬਣਾ ਕੇ ਉਹਨਾਂ ਕੋਲ ਪੈਸੇ ਲੈਂਦਾ ਰਿਹਾ।
ਤੁਹਾਨੂੰ ਪੁੱਛ ਰਿਹਾ। ਮੈਨੂੰ ਕਹੀ ਜਾਂਦਾ, ਮੈਂ ਤਾਂ ਲੈ ਕੇ ਆਇਆ ਕੁਝ।
ਆ ਜਿਹੜੇ ਦਿਖਾ ਰਿਹਾ ਕਾਰਡ, ਆ ਦੇਖੋ, ਆ ਕਾਰਡ ਦੇ ਰਿਹਾ ਹੱਥ ਤੇ ਕਿੱਦਾਂ ਪਾ ਕੇ ਫੋਟੋ, ਕਾਰਡ ਦੇ ਰਿਹਾ ਲੋਕਾਂ ਨੂੰ।
ਤੁਸੀਂ ਵੀ ਨਾਲ ਹੀ ਹੋ।
ਆ ਤਾਂ ਮੈਂ ਨਾਲ ਹੀ ਖੜਾ, ਮੈਂ ਨਾਲ ਆਉਂਦਾ ਬਦਨਾਮ, ਜੇ ਕਹਿੰਦੇ ਗੰਦ ਦੇ ਵੱਟਾਂ ਮਾਰਾਂਗੇ, ਛਿੱਟੇ ਤਾਂ ਆਪਣੇ ਆਪ ਤੇ ਪੈਣਗੇ ਹੀ ਨਾ। ਇਸ ਕਰਕੇ ਸੱਪ ਸੀਗਾ, ਆਸਤੀਨ ਦਾ ਸੱਪ ਹੈ, ਸੱਪ ਨੂੰ ਪਾਲਿਆ ਸੀ, ਉਹਦਾ ਕੁਛ ਨਾ ਕੁਛ ਤਾਂ ਖਮਿਆਜਾ ਭੁਗਤਣਾ ਪਊਗਾ।
ਨਹੀਂ ਨਹੀਂ, ਇਹ ਚਲੋ ਐਂਟੀ ਕਰਪਸ਼ਨ ਕਾਰਡ ਤਾਂ ਬਣਾਇਆ ਹੈ।
ਆਹ ਦੇਖੋ, ਡਾਂਸ ਕਰਦਾ ਪਿਆ ਮੇਰੇ ਘਰ ਆ ਕੇ ਯਾਰ, ਇਹ ਖਾਂਦਾ ਆਸਤੀਨ ਦਾ ਸੱਪ ਹੈ। ਆਹ ਦੇਖੋ, ਆਹ ਸਾਡੀ ਜਿਹੜੀ ਐਂਟੀ ਕਰਪਸ਼ਨ ਐਂਟੀ ਕ੍ਰਾਈਮ ਸੰਸਥਾ ਹੈ, ਬਜ਼ੁਰਗਾਂ ਲਈ ਟਿਫਨ ਸੇਵਾ, ਆਹ ਦੇਖੋ, ਆਹ ਬੰਦੇ ਜਿਹੜੇ, ਇਹ ਜਿਹੜੇ ਜੈਨੂਅਨ ਬੰਦੇ, ਸ਼ਹਿਰ ਦੇ ਨਾਮੀ ਬੰਦੇ, ਅਸੀਂ ਜਾ ਕੇ ਇੱਦਾਂ ਜਾ ਕੇ ਲੋਕਾਂ ਕੋਲ ਪੈਸੇ ਲੈਣ ਲੱਗ ਜਾਂਗੇ, ਜਦ ਕਿ ਇਹ ਚੋਰ ਬੰਦਾ ਸਾਡੇ ਨਾਮ ਤੇ ਝੂਠੇ ਪੈਸੇ ਲੈ ਰਿਹਾ, ਪੈਸੇ ਲੈ ਰਿਹਾ।
ਹੁਣ ਤੁਸੀਂ ਕਿਸੇ ਮਿਲੇ ਵੱਡੇ ਅਧਿਕਾਰੀ ਨਾਲ ਜਾਂ ਕੁਛ ਇਦਾਂ ਦਾ ਕੋਈ ਗੱਲਬਾਤ?
ਭਾਈ, ਸਾਨੂੰ ਡਰ ਲੱਗਦਾ ਹੈ ਤਾਂ ਝੂਠੇ ਕੇਸਾਂ ਫਸਾ ਦਿੰਦਾ ਨੇ। ਮੇਰੇ ਤੇ ਹੁਣ ਇੱਕ 420 ਦਾ ਪਰਚਾ ਪਵਾਇਆ ਥੋੜੇ ਦਿਨ ਪਹਿਲਾਂ। ਕੋਈ ਕਹਿੰਦਾ ਕੋਈ ਭਾਰਦਵਾਜ ਦੇ ਨਾਲ ਮਿਲ ਕੇ ਰਾਜਨ ਰਾਣੇ ਨੇ ਮੇਰੇ ਕੋਲ 1,60,000 ਰੁਪਏ ਲੈ ਲਿਆ ਔਰ ਉਹਦੇ 1100 ਰੁਪਏ ਦੀ ਗੂਗਲ ਪੇ ਦਿਖਾਉਂਦਾ ਹੈ। ਉਹ ਇਨਕੁਆਇਰੀ ਲੱਗੀ ਸੀਪੀ ਸਾਹਿਬ ਕੋਲੋਂ, ਉਹ 'ਚ ਜੋ ਵੀ ਹੋਊਗਾ ਫੈਸਲਾ ਦੇਖ ਲਾਂਗੇ।
ਠੀਕ ਹੈ, ਸੋ ਬਿਲਕੁਲ ਇਹ ਸਾਡੇ ਨਾਲ ਸੀਗੇ ਰਾਜਨ ਰਾਣਾ, ਜੋ ਕਿ ਸਮਾਜ ਸ਼ਿਵ ਸੈਨਾ ਦੇ ਆਗੂ ਨੇ। ਉਹਨਾਂ ਦੇ ਤੁਹਾਨੂੰ ਦੱਸ ਦਈਏ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਕੁਝ ਸ਼ਿਵ ਸੈਨਾ ਦੇ ਪਰਚਾ ਵੀ ਹੋਇਆ ਸੀਗਾ ਤੇ ਕੱਲ ਰਿਸ਼ਭ ਕਨੌਜੀਆ ਜਿਹੜੇ ਕਿ ਬਸਤੀ ਜੋਧੇਵਾਲ ਥਾਣੇ ਦੇ ਵਿੱਚ ਪਹੁੰਚੇ। ਉਹਨਾਂ ਦਾ ਆਰੋਪ ਸੀਗਾ ਰਾਜਨ ਰਾਣਾ ਤੇ ਕਿ ਇਹ ਜਿਹੜਾ ਆਈਡੀ ਕਾਰਡ ਬਣਾਉਂਦੇ ਨੇ ਤੇ ਲੋਕਾਂ ਕੋਲੋਂ ਆਈਡੀ ਕਾਰਡ ਬਣਾਉਣ ਦੇ ਪੈਸੇ ਲੈਂਦੇ ਨੇ, ਪਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਪੈਸੇ ਲੈਂਦਾ ਸੀਗਾ, ਸਾਨੂੰ ਦਿੰਦਾ ਨਹੀਂ ਸੀਗਾ, ਸਾਡੇ ਨਾਂ ਤੇ ਮਿਸਯੂਜ਼ ਕਰਦਾ ਸੀਗਾ, ਪੈਸੇ ਲੈਂਦੇ ਤੇ ਲੋਕਾਂ ਨੂੰ ਠੱਗੀ ਠਕੋਰੀ ਦਾ ਸ਼ਿਕਾਰ ਬਣਾਉਂਦਾ ਸੀਗਾ। ਹੁਣ ਕਿੰਨੀ ਕੁ ਸੱਚਾਈ ਹੈ, ਕਿੰਨੀ ਕੁ ਝੂਠ ਹੈ ਇਹਦੇ ਵਿੱਚ, ਇਹ ਆਉਣ ਵਾਲੇ ਸਮੇਂ ਦੇਖਣਾ ਕਿ ਪੁਲਿਸ ਕਿਹਦੇ ਤੇ ਕੀ ਕਾਰਵਾਈ ਕਰਦੀ ਹੈ, ਇਹ ਵੀ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ। ਜੁੜੇ ਰਹੋ Ludhiana Live ਦੇ ਨਾਲ। ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।